ਹਾਂਜੀ, ਮੇਰਾ ਨਾਂ ਹਰਮੇਸ਼ ਸਿੰਘ ਹੈ ਜੀ। ਮੈਂ ਸਾਬਕਾ ਸਰਪੰਚ ਹੈ ਪਿੰਡ ਭਾਰਤਪੁਰ, ਬਲਾਕ ਖਰੜ ਤੋਂ ਜੀ। ਤੇ ਮੈਂ ਪੀਸੀ ਕਰਨ ਦਾ ਮਕਸਦ ਇਹ ਹੈ ਜੀ, ਸਾਡੇ ਪਿੰਡ 2024 ਦੇ ਮਾਰਚ ਦੇ ਵਿੱਚ ਪ੍ਰਬੰਧਕ ਦੇ ਸਮੇਂ ਪੰਜਾਬ ਸਰਕਾਰ ਦੀ ਗਾਈਡਲਾਈਨ ਨਾਲ ਤੇ ਨਰੇਗਾ ਦੀ ਲੇਬਰ 'ਚ 3300 ਬੂਟਾ ਲਗਾਇਆ ਗਿਆ ਸੀ, ਜਿਹਦੇ 'ਚ ਫੁੱਲਦਾਰ, ਫਲਦਾਰ ਤੇ ਆਕਸੀਜਨ ਵਾਲੇ ਬੂਟੇ ਸੀ, ਜਿਹੜਾ ਸਾਰੇ ਹੀ ਪਿੰਡ ਨੇ ਬਹੁਤ ਚੰਗਾ ਸਮਝਿਆ, ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ, ਬਹੁਤ ਚੰਗਾ ਉਪਰਾਲਾ ਸੀ। ਪਰ ਅਕਤੂਬਰ ਦੇ ਵਿੱਚ ਜਦੋਂ ਪੰਚਾਇਤ ਹੋਂਦ 'ਚ ਆਉਂਦੀ ਹੈ, ਨਵੀਂ ਪੰਚਾਇਤ ਨੇ ਦਸੰਬਰ ਦੇ ਵਿੱਚ ਇੱਕ ਮਤਾ ਪਾਇਆ, ਜਿਸ ਵਿੱਚ ਉਹਨਾਂ ਨੇ ਇਹ ਕਿਹਾ ਗਿਆ ਕਿ ਇਹ ਜ਼ਮੀਨ ਨੂੰ ਪੱਧਰ ਕਰਕੇ ਤੇ ਪਲੇਗਰਾਊਂਡ ਬਣਾਉਣਾ ਹੈ ਤੇ ਪਰਮਿਸ਼ਨ, ਬੂਟੇ ਪੱਟ ਕੇ ਹੋਰ ਪਾਸੇ ਸ਼ਿਫਟ ਕਰਨ ਦੀ ਪਰਮਿਸ਼ਨ ਮੰਗੀ ਹੈ। ਪਰ ਮਤੇ 'ਚ ਪਰਮਿਸ਼ਨ ਮੰਗੀ ਗਈ, ਪਰਮਿਸ਼ਨ ਕੋਈ ਨਹੀਂ ਲਿੱਤੀ। ਉਦੋਂ ਬਾਅਦ ਮਈ 25 'ਚ, 13 ਮਈ 25 'ਚ ਦੁਬਾਰਾ ਮਤਾ ਪਾਇਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਪਲੇਗਰਾਊਂਡ ਬਣਾਉਣਾ ਹੈ ਤੇ ਇਹ ਪੌਦੇ ਪੱਟ ਕੇ ਹੋਰ ਪਾਸੇ ਸ਼ਿਫਟ ਕਰਨੇ ਆ। ਪਰ ਕੋਈ ਮਤਾ ਮਨਜ਼ੂਰੀ ਨਹੀਂ ਲਿੱਤੀ ਗਈ ਕਿਸੇ ਵੀ ਅਧਿਕਾਰੀ ਤੋਂ, ਨਾ ਜੰਗਲਾਤ ਤੋਂ। ਬੂਟੇ ਪੱਟੇ ਗਏ। ਕੰਡਾਤਾਰ ਪਿੱਲਰ ਜਦੋਂ ਪੱਟਿਆ ਗਿਆ, ਮੈਨੂੰ ਪਤਾ ਲੱਗਿਆ, ਅਸੀਂ ਰੌਲਾ ਪਾਇਆ, ਬੀਡੀਓ ਸਾਹਿਬ ਨੂੰ ਮਿਲੇ। ਬੀਡੀਓ ਸਾਹਿਬ ਕਹਿੰਦੇ ਕਿ ਮੈਂ ਰੋਕ ਦਿੰਦਾ, ਪਰ ਉਦੋਂ 500-400 ਬੂਟਾ ਹੀ ਬਾਕੀ ਬਚਿਆ ਸੀ। ਪਰ ਕੰਡਾਤਾਰ ਪਿੱਲਰ ਪੱਟਣ ਕਰਕੇ ਉਹ ਵੀ ਡੰਗਰਾਂ ਮੱਝਾਂ ਨੇ ਹੁਣ ਬਰਸਾਤ 'ਚ ਖਾ ਲਏ।
ਇਹ ਬੂਟੇ ਕਿਹਨੇ ਪੱਟੇ ਆ ਤੇ ਤੁਹਾਡਾ ਲਗਾਉਣ ਦਾ ਪਰਪਸ ਕੀ ਸੀ ਉਸ ਟਾਈਮ? ਤੁਸੀਂ ਸਰਪੰਚ ਸੀ ਉਦੋਂ ਜਾਂ?
ਨਹੀਂ, ਲਗਾਏ ਤਾਂ ਪੰਜਾਬ ਸਰਕਾਰ ਨੇ, ਪ੍ਰਬੰਧਕ ਨੇ ਸੀ।
ਓਕੇ।
ਪਰ ਆਕਸੀਜਨ ਤੇ ਫਲਦਾਰ ਤੇ ਬੂਟੇ ਚੰਗੇ ਸੀ ਪਿੰਡ ਵਾਸਤੇ, ਵਾਤਾਵਰਨ ਵਾਸਤੇ ਚੰਗੇ ਆ ਜੀ, ਇਹਦੇ ਵਾਸਤੇ ਲਾਏ ਸੀ।
ਕਿੰਨੀ ਏਕੜ ਉਹ ਲੈਂਡ ਸੀ ਟੋਟਲ?
ਤਕਰੀਬ 2 ਏਕੜ ਚ ਲਾਏ।
ਤੇ ਕਿਹਨੇ ਪੱਟੇ ਆ ਇਹ, ਕੀ ਰੀਜ਼ਨ?
ਇਹ ਗ੍ਰਾਮ ਪੰਚਾਇਤ ਨੇ ਪੱਟੇ ਆ ਜੀ ਇਹ।
ਗ੍ਰਾਮ ਪੰਚਾਇਤ?
ਹਾਂ, ਸਰਪੰਚ, ਚਾਰ ਪੰਚਾਂ ਦਾ ਸਹਿਯੋਗ ਹੈ ਨਾਲ ਜੀ।
ਓਕੇ, ਕੌਣ ਕੌਣ ਨੇ ਉਹ?
ਪੰਚ ਨੇ ਜੀ ਪਿੰਡ ਦੇ, ਪੰਚਾਇਤ ਦੇ ਮੈਂਬਰ।
ਨਾਮ ਦੱਸੋ।
ਕੁਲਵਿੰਦਰ ਸਿੰਘ ਪੰਚ ਹੈ ਜੀ, ਸੁਖਵਿੰਦਰ ਸਿੰਘ ਸਰਪੰਚ, ਇੱਕ ਬੀਬੀ ਹਰਪ੍ਰੀਤ ਕੌਰ ਲੇਡੀ ਹੈ ਜੀ, ਤੇ ਇੱਕ ਅਰਵਿੰਦਰ ਸਿੰਘ ਹੈ ਤੇ ਦੋਧ ਸਿੰਘ ਹੈ। ਪੰਜ ਬੰਦਿਆਂ ਦੇ ਸਹਿਯੋਗ ਨਾਲ, ਮਤੇ ਨਾਲ ਇਹ ਪੱਟੇ ਗਏ ਹੈ। ਤੇ ਉੱਥੇ ਹੁਣ ਜਦੋਂ ਕੰਡਾਤਾਰ ਪੱਟੀ ਗਈ, ਉਹ ਦਰਖਤ ਖਾ ਲਏ, ਦਰਖਤ ਖਾਧੇ ਗਏ, ਜਿਹਨਾਂ ਦੀ ਅੱਜ ਮੌਕੇ ਤੇ ਦੇਖੋ 500-400 ਖੜ੍ਹਿਆ, 4 ਤੋਂ 6 ਇੰਚ ਦਾ ਹੈ। ਜਦੋਂ ਪੌਦੇ ਲਾਏ ਸੀ, ਉਹ 1.5 ਤੋਂ 2 ਫੁੱਟ ਦਾ ਸੀ, 4 ਫੁੱਟ ਦੇ ਆਸ-ਪਾਸ ਹੋ ਗਿਆ ਸੀ, ਇਹਨਾਂ ਨੇ ਪੁੱਟ ਦਿੱਤੇ ਗਏ।
ਰੀਜ਼ਨ ਕੀ ਸੀ, ਮਤਲਬ ਕੀ ਪੱਟਣ ਦਾ?
ਰੀਜ਼ਨ
ਨੂੰ ਕੀ ਲਾਭ ਮਿਲੇਗਾ ਇਹਨੂੰ ਪੱਟ ਕੇ? ਜਿਹੜੀ ਲੈਂਡ ਹੈ ਉਹ ਕਿਸ ਕੰਮ ਆਏਗੀ?
ਨਹੀਂ, ਪੰਚਾਇਤ ਦਾ ਤਾਂ ਨੁਕਸਾਨ ਹੋਇਆ ਹੈ ਜੀ, ਪੰਚਾਇਤ ਦਾ ਨੁਕਸਾਨ ਹੈ, ਪਰ ਜਿਹੜੇ ਮੈਂਬਰ ਨੇ, ਸਰਪੰਚ ਨੇ, ਉਹਨਾਂ ਆਪਣੇ ਫਾਇਦੇ ਵਾਸਤੇ ਉਹਨਾਂ ਨੇ ਕੀਤਾ।
ਉਹਨਾਂ ਦਾ ਕੀ ਫਾਇਦਾ?
ਉਹਨਾਂ ਦਾ ਜੀ ਇਹ ਕਾਰਨਰ ਪਲਾਟ ਹੈ, ਕੋਸਟਲੀ ਜ਼ਮੀਨ ਹੋਗੀ, ਕਮਰਸ਼ੀਅਲ ਜ਼ਮੀਨ ਹੈ ਸਾਡੀ।
ਵੇਚਣਾ ਚਾਹੁੰਦੇ ਸੀ।
ਉਹ ਲੀਜ਼ ਤੇ ਦੇਣਾ ਚਾਹੁੰਦੇ ਆ ਜੀ।
ਲੀਜ਼ ਤੇ।
ਹਾਂਜੀ।
ਤੇ ਤੁਸੀਂ ਇਹਦੇ ਖਿਲਾਫ ਕੋਈ ਕੰਪਲੇਂਟ ਆਪਣੇ ਤਰਫੋਂ ਪੁਲਿਸ
ਕੰਪਲੇਂਟ ਅਸੀਂ ਆਰਟੀਆਈ ਪਾ ਕੇ, ਮੈਂ ਬੀਡੀਓ ਸਾਹਿਬ ਨੂੰ ਮਿਲਿਆ ਸੀ, ਉਹ ਕਹਿੰਦੇ ਆਰਟੀਆਈ ਪਾ ਲੈ, ਫਿਰ ਅਸੀਂ ਦੱਸਾਂਗੇ। ਤੇ ਆਰਟੀਆਈ ਪਾ ਕੇ ਸਾਨੂੰ ਪਤਾ ਲੱਗਿਆ ਕੋਈ ਪਰਮਿਸ਼ਨ ਨਹੀਂ ਲਿੱਤੀ ਗਈ।
ਤੇ ਕੰਡਾਤਾਰ ਪਿੱਲਰ ਮਤਲਬ ਵਾਪਸ ਦੇ ਤੇ ਤੇ ਅਸੀਂ ਲੀਗਲ ਨੋਟਿਸ ਦਿੱਤਾ, ਸਾਡੇ ਵਕੀਲ ਸਾਹਿਬ ਨੇ, ਇਹਨਾਂ ਨੇ ਨੋਟਿਸ ਦਿੱਤਾ ਸੀ।
ਪੁਲਿਸ 'ਚ ਕੰਪਲੇਂਟ ਵੀ ਕਰੋਗੇ ਇਹਦੀ?
ਪੁਲਿਸ ਹਰ ਪਾਸੇ ਜਾਵਾਂਗੇ ਜੀ, ਪੁਲਿਸ 'ਚ ਵੀ।
ਸੀਐਮ ਸਾਹਿਬ ਨੂੰ ਮਿਲਣ?
ਸੀਐਮ ਸਾਹਿਬ ਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਪੰਚਾਇਤ ਮੰਤਰੀ ਸਾਹਿਬ ਨੂੰ ਵੀ ਬੜਾ ਵੱਡਾ ਮੁੱਦਾ ਹੈ ਜੀ, ਇਹਨੂੰ ਸਾਡੀ ਮਦਦ ਕੀਤੀ ਜਾਵੇ।
ਜਿਹੜੀ ਗਾਈਡਲਾਈਨ ਦੇਖੀਏ ਤੇ ਜੰਗਲਾਤ ਮਹਿਕਮੇ ਦੀ ਗਾਈਡਲਾਈਨ ਦੇਖੀਏ, ਉਹ ਕਹਿੰਦੇ ਇੱਕ ਦੇ ਬਦਲੇ 10 ਬੂਟੇ ਲਾਣੇ ਪੈਣਗੇ ਜਾਂ ਇੱਕ ਦੇ ਬਦਲੇ 25 ਬੂਟੇ ਵੀ ਲਾਣੇ ਪੈਣਗੇ। ਉਹ ਨਿਰਧਾਰਿਤ ਕਰੇਗਾ ਕਿ ਇਹਨਾਂ ਨੇ ਜਿਹੜਾ ਕੰਮ ਕੀਤਾ ਉਹ ਕਿਸ ਵੱਡੇ ਲੈਵਲ ਦਾ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ, ਆਉਣ ਵਾਲੇ ਲੋਕਾਂ ਨੂੰ ਇਹ ਇੱਕ ਵਧੀਆ ਰਾਹ ਮਿਲ ਪਾਵੇ ਕਿ ਆਪਾਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ। ਕਿਉਂਕਿ ਪੰਜਾਬ ਸਰਕਾਰ ਹੋਵੇ ਭਾਵੇਂ ਕੇਂਦਰ ਸਰਕਾਰ ਹੋਵੇ, ਸਾਰਿਆਂ ਦਾ ਇਹੀ ਮੁਹਿੰਮ ਹੈ ਕਿ ਆਪਾਂ ਵਾਤਾਵਰਨ ਨੂੰ ਸਾਫ਼ ਸੁਥਰਾ ਕਰਨਾ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਚੰਗਾ ਸਾਹ ਲੈਣ ਵਾਸਤੇ ਆਕਸੀਜਨ ਪ੍ਰਾਪਤ ਹੋ ਪਾਵੇ। ਜਦ ਕਿ ਇਹ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਜਦੋਂ ਪ੍ਰਬੰਧਕ ਨੇ ਇਹ ਬੂਟੇ ਲਗਵਾਏ ਸੀ ਤੇ 3300 ਬੂਟੇ ਰਾਊਂਡ ਗਲਾਸ ਫਾਊਂਡੇਸ਼ਨ ਨੇ ਆਪਣੇ ਐਨਜੀਓ ਰਾਹੀਂ ਖੁਦ ਡੋਨੇਟ ਕੀਤੇ ਸੀਗੇ, ਪਰ ਮੌਜੂਦਾ ਨਵੀਂ ਪੰਚਾਇਤ ਨੇ ਆਪਣੀ ਇਸ ਜ਼ਮੀਨ ਨੂੰ ਹੜਪਣ ਵਾਸਤੇ ਜਾਂ ਬਦਨੀਤੀ ਤਹਿਤ ਇਹ ਬੂਟੇ ਬਿਨਾਂ ਪ੍ਰਵਾਨਗੀ ਤੋਂ ਪੱਟ ਦਿੱਤੇ ਗਏ ਹਨ। ਅਤੇ ਜਿਸ ਸਰ, ਇਹ ਬੂਟੇ ਨਰੇਗਾ ਦੀ ਲੇਬਰ ਨਾਲ ਲਗਾਏ ਗਏ ਸਨ, ਪੰਚਾਇਤੀ ਲੇਬਰ ਨਾਲ।
ਲਗਾਏ ਕਿੰਨ ਸੀਗੇ ਇਹ? ਨਰੇਗਾ ਵੀ ਤਾਂ ਸਰਕਾਰ ਦਾ ਇੱਕ ਪਾਰਟ।
ਸਰ, ਇਸੇ ਕਰਕੇ ਇਹਨਾਂ ਨੇ ਨਰੇਗਾ ਦੀ ਲੇਬਰ ਦਾ ਵੀ ਪੰਜਾਬ ਸਰਕਾਰ ਦਾ ਵਿੱਤੀ ਨੁਕਸਾਨ ਕੀਤਾ ਹੈ, ਪੰਚਾਇਤ ਆਮਦਨੀ ਦਾ ਵੀ ਵਿੱਤੀ ਨੁਕਸਾਨ ਕੀਤਾ ਹੈ ਅਤੇ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ ਨਾਲ ਵੀ ਉਹਨਾਂ ਦੇ ਵਾਤਾਵਰਨ ਨਾਲ ਖਿਲਵਾੜ ਕਰਕੇ ਜਾਨੀ ਮਾਲੀ ਨੁਕਸਾਨ ਕਰਨ ਦਾ ਵੀ ਪੂਰਾ ਸਹਿਯੋਗ ਕੀਤਾ ਗਿਆ।
ਤੁਸੀਂ ਕੋਰਟ ਦੇ ਵਿੱਚ ਵੀ ਪੂਰਾ ਇਹ ਮੈਟਰ ਉਠਾ ਰਹੇ ਹੋ ਆਪਣੇ?
ਸਰ, ਆਪਾਂ ਇਸ ਦੇ ਖਿਲਾਫ ਇੱਕ ਲੀਗਲ ਨੋਟਿਸ ਡਾਇਰੈਕਟਰ ਵਿਜੀਲੈਂਸ bureau ਨੂੰ, ਡਾਇਰੈਕਟਰ ਪੇਂਡੂ ਵਿਕਾਸ ਨੂੰ ਅਤੇ ਸੈਕਟਰੀ ਫੋਰੈਸਟ ਨੂੰ ਅਤੇ ਇੱਕ ਸੰਬੰਧਕ ਅਦਾਰੇ ਨੂੰ ਦਿੱਤਾ ਹੈ ਤੇ ਜਿੱਥੇ ਕਾਰਵਾਈ ਕਰਦੇ ਡਾਇਰੈਕਟਰ ਪੇਂਡੂ ਵਿਕਾਸ ਨੇ ਫਿਲਹਾਲ ਦੀ ਘੜੀ ਇਹਦੀ ਪੜਤਾਲ ਡੀਡੀਪੀਓ ਮੋਹਾਲੀ ਨੂੰ ਲਗਾ ਦਿੱਤੀ ਗਈ ਪੰਚਾਇਤ ਦੇ ਖਿਲਾਫ ਕਾਰਵਾਈ ਕਰਨ ਵਾਸਤੇ, ਬਟ ਡੀਡੀਪੀਓ ਮੋਹਾਲੀ ਨੇ ਫਰਦਰ ਇਨਕੁਆਇਰੀ ਬੀਡੀਓ ਖਰੜ ਨੂੰ ਲਾ ਦਿੱਤੀ ਗਈ ਹੈ, ਜਿਹੜਾ ਕਿ ਪੰਚਾਇਤ ਨੂੰ ਇਸ ਗੰਭੀਰ ਦੋਸ਼ ਤੋਂ ਬਚਾਉਣਾ ਚਾਹੁੰਦਾ ਹੈ। ਤੇ ਸਰਕਾਰ ਦੀ ਗਾਈਡਲਾਈਨ ਹੈ ਕਿ 1 ਮਹੀਨੇ ਦੇ ਅੰਦਰ ਅੰਦਰ ਇਹ ਪੜਤਾਲ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਟ 2 ਮਹੀਨੇ ਬੀਤਣ ਤੋਂ ਬਾਅਦ ਵੀ ਕੋਈ ਕਾਰਵਾਈ ਬੀਡੀਓ ਖਰੜ ਵੱਲੋਂ ਕੀਤੀ ਨਹੀਂ ਜਾ ਰਹੀ, ਜੋ ਉਹਨਾਂ ਦੀ ਇਸ ਮਿਲੀ ਭੁਗਤ ਸ਼ਾਮਲ ਹੋਣ ਦਾ ਦਰਸਾਉਂਦਾ ਹੈ।